ਜਿਹੜੇ ਲੋਕ ਜਗਰਾਓਂ ਪੁਲ ਨੂੰ ਰੋਂਗ ਸਾਈਡ ਕ੍ਰੋਸ ਕਰਦੇ ਨੇ, ਉਹਨਾਂ ਦੇ ਵਾਸਤੇ ਵੱਡਾ Challan ਜਿਹੜਾ Police ਲੈ ਕੇ ਖੜੀ ਹੈ, ਤਾਂ ਉਸ ਤੋਂ ਬਾਅਦ Police ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ।
ਹਰ ਇੱਕ ਬੰਦਾ ਕਹਿੰਦਾ ਵੀ ਮੈਂ ਸ਼ਾਰਟ 'ਚ ਛੇਤੀ ਘਰੇ ਪਹੁੰਚਦਾ। ਸ਼ਾਰਟ ਜਿਹੜਾ ਬੰਦਾ ਅਪਲਾਈ ਕਰਦਾ, ਉਹਦਾ ਨੁਕਸਾਨ ਹੀ ਹੁੰਦਾ, ਜਾਂ ਤਾਂ ਉਹਦੀ ਡੈਥ ਹੁੰਦੀ ਆ ਜਾਂ ਫਿਰ Challan ਹੁੰਦਾ।
ਤੁਹਾਡੇ ਸਾਹਮਣੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਾਂ ਦੇਖ ਸਕਦੇ ਹੋ ਕਿ ਨੰਬਰ ਪਲੇਟ ਜਿਹੜੀ ਹੈ ਨਹੀਂ ਲੱਗੀ ਹੋਈ। ਤੁਸੀਂ ਰੋਂਗ ਚੱਲੇ ਸੀਗੇ, ਕਾਰਨ ਕੀ ਹੈਗਾ?
ਹਾਂਜੀ।
ਦਿਖਦਾ ਨਹੀਂ ਪਿਆ ਜਾਂ ਦਿਖਿਆ ਦੇਖਿਆ ਨਹੀਂ Police ਖੜੀ ਹੈ?
ਨਹੀਂ ਸਰ, ਮੈਂ ਪੁਲ ਦੇ ਉੱਪਰ ਇੱਧਰ ਉੱਪਰ 'ਤੇ ਹੀ ਜਾਣਾ ਹੈ।
ਕੀਤਾ ਜਾ ਸਕਦਾ ਹੈ। ਇਹ ਜਿਹੜੇ ਲੋਕ ਨੇ ਸਿੱਧੇ ਤੌਰ ਤੇ ਆਏ, ਤੁਸੀਂ ਖੁਦ ਵੀ ਖੜੇ ਹੋ, ਉਸ ਤੋਂ ਬਾਅਦ ਵੀ
ਸੋਰੀ ਸਰ।
ਇਹਨਾਂ ਦੇ ਕਾਗਜ਼ ਪੱਤਰ ਚੈੱਕ ਕਰਾਂਗੇ, ਇਹਦਾ Challan ਕਰਾਂਗੇ। ਹੁਣ ਜਿਹੜੇ ਜਾਣ ਵਾਲੇ ਸਾਰੇ ਬੰਦੇ ਤਾਂ ਹੈ ਨਹੀਂ ਇੱਧਰ ਨੂੰ, ਉਹ ਜਿਹੜੇ ਪੰਜ ਦਸ ਪਰਸੈਂਟ ਹੁੰਦੇ ਨੇ, ਉਹਨਾਂ ਦੇ ਜਦੋਂ Challan ਹੀ ਇੰਨੇ ਹੋ ਗਏ, ਆਪਣੇ ਆਪ ਸੁਧਰ ਜਾਣਗੇ।
Ludhiana ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਮਹਾਨਗਰ ਜਗਰਾਓਂ ਪੁਲ ਦੇ ਉੱਤੇ ਮੌਜੂਦ ਆ। ਵੱਡੀ ਖਬਰ ਲੈ ਕੇ ਤੁਹਾਡੇ ਨਾਲ ਜੁੜਿਆ। ਦੱਸ ਦਈਏ ਕਿ ਜਗਰਾਓਂ ਪੁਲ ਜੇਕਰ ਤੁਸੀਂ ਆਉਂਦੇ ਹੋ ਤੇ ਹੋ ਜਾਓ ਸਾਵਧਾਨ, ਕਿਉਂਕਿ ਜੇਕਰ ਜਗਰਾਓਂ ਪੁਲ ਤੁਸੀਂ ਕ੍ਰੋਸ ਕਰੋਗੇ ਤੇ ਤੁਹਾਡਾ ਵੀ ਹੋਊਗਾ ਵੱਡਾ ਨੁਕਸਾਨ। ਦੱਸ ਦਈਏ ਵੱਡਾ ਨੁਕਸਾਨ ਤੇ ਵੱਡਾ Challan ਹੋ ਸਕਦਾ, ਕਿਉਂਕਿ ਜਿਹੜੇ ਲੋਕ ਜਗਰਾਓਂ ਪੁਲ ਨੂੰ ਰੋਂਗ ਸਾਈਡ ਕ੍ਰੋਸ ਕਰਦੇ ਨੇ, ਉਹਨਾਂ ਦੇ ਵਾਸਤੇ ਵੱਡਾ Challan ਜਿਹੜਾ Police ਲੈ ਕੇ ਖੜੀ ਹੈ, ਤਾਂ ਉਸ ਤੋਂ ਬਾਅਦ Police ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। Ludhiana ਦੇ ਜਗਰਾਓਂ ਪੁਲ ਤੋਂ ਦੱਸ ਦਈਏ ਕਿ Ludhiana ਦੇ ਭਾਰਤ ਨਗਰ ਚੌਕ ਵੱਲ ਤੋਂ ਆਉਣ ਵਾਲੇ ਲੋਕਾਂ ਲਈ ਸਪੈਸ਼ਲ Police ਵੱਲੋਂ ਜਿਹੜਾ ਇੱਥੇ ਬੋਰਡ ਲਗਾਇਆ ਗਿਆ ਹੈ, ਜਿਸ ਬੋਰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਭਾਰਤ ਨਗਰ ਚੌਕ ਤੋਂ ਆਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਵਾਸਤੇ ਸਪੈਸ਼ਲ ਬੋਰਡ ਜਿਹੜਾ ਇਸ ਥਾਂ ਦੇ ਉੱਤੇ ਟ੍ਰੈਫਿਕ Police ਵੱਲੋਂ ਲਗਾਇਆ ਗਿਆ ਕਿ ਜੇਕਰ ਇੱਧਰ ਤੁਸੀਂ ਜਾਂਦੇ ਹੋ ਤੇ ਤੁਹਾਡਾ ਵੀ ਜਿਹੜਾ ਵੱਡਾ ਨੁਕਸਾਨ ਹੋਊਗਾ। ਤੁਹਾਨੂੰ ਪੜ੍ਹ ਕੇ ਦਿਖਾ ਦਿੰਦੇ ਹਾਂ, ਛੋਟਾ ਬੋਰਡ ਜਿਹੜਾ ਵਾ ਇਸ ਰੋਡ ਦੇ ਉੱਤੇ ਲੱਗਾ ਹੋਇਆ ਹੈ। ਤਾਂ ਦੱਸ ਦਈਏ ਕਿ ਇਹਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਇੱਧਰ ਜਾਣਾ ਮਨਾ ਵਾ, ਤੇ ਇੰਗਲਿਸ਼ ਦੇ ਵਿੱਚ ਵੀ ਲਿਖਿਆ ਹੋਇਆ ਰੋਂਗ ਸਾਈਡ ਨੋ ਐਂਟਰੀ। ਉਸ ਤੋਂ ਬਾਵਜੂਦ ਵੀ ਲੋਕ ਜਿਹੜੇ ਨੇ ਦੱਸਦੇ ਕਿ ਕਿਸ ਤਰੀਕੇ ਰੋਂਗ ਕ੍ਰੋਸ ਹੁੰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਾਰਤ ਨਗਰ ਚੌਕ ਤੋਂ ਆਉਣ ਵਾਲੇ ਜਿਹੜੇ ਲੋਕ ਨੇ, ਉਹ ਸਿੱਧੇ ਤੌਰ ਤੇ ਯੂ ਟਰਨ ਲੈਂਦੇ ਨੇ। ਸ਼ਾਰਟਕਟ ਦੇ ਚੱਕਰ ਦੇ ਵਿੱਚ ਵੱਡਾ ਹਾਦਸਾ ਜਿਹੜਾ ਹੋ ਸਕਦਾ। ਸੋ ਜੇਕਰ Ludhiana ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਟ੍ਰੈਫਿਕ ਮੁਕਤ Ludhiana ਦੀ ਜਿਹੜੀ ਹੈ ਗੱਲ ਕਹੀ ਜਾਂਦੀ ਹੈ, ਪਰ ਟ੍ਰੈਫਿਕ ਮੁਕਤ Ludhiana ਦੀ ਜਿਹੜੀ ਦੇਖ ਰੇਖ ਵੀ ਲਗਾਤਾਰ ਕੀਤੀ ਜਾ ਰਹੀ ਹੈ, ਪਰ ਲੋਕ ਜਿਹੜੇ ਨੇ ਹਟਣ ਨੂੰ ਤਿਆਰ ਨਹੀਂ ਹੈਗੇ। ਤਾਂ ਤੁਸੀਂ ਵੀ ਜੇਕਰ ਭਾਰਤ ਨਗਰ ਚੌਕ ਤੋਂ ਆ ਕੇ ਸਿੱਧੇ ਰੋਂਗ ਸਿਵਲ ਸਿਵਲ ਹਸਪੀਟਲ ਵੱਲ ਜਾਂਦੇ ਹੋ ਜਾਂ ਤੁਸੀਂ ਫੀਲਡਗੰਜ ਵੱਲੋਂ ਜਾਂਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਮੇਨ ਹਾਈਵੇ ਰੋਡ ਹੈ, ਜਿਸ ਰੋਡ ਤੋਂ ਤੁਸੀਂ ਜੇਕਰ ਕ੍ਰੋਸ ਕਰੋਗੇ ਤੁਹਾਡਾ ਵੀ ਜਿਹੜਾ ਮੋਟਾ Challan ਹੋਊਗਾ, ਵੱਡਾ Challan ਹੋਊਗਾ। ਸੋ ਤਸਵੀਰਾਂ Ludhiana ਦੇ ਇਸ ਟਾਈਮ ਮੇਨ ਚੌਕ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਵੱਡੇ ਅਧਿਕਾਰੀ ਜਿਹੜੇ ਨੇ ਉਹ ਵੀ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ ਆ। ਤੇ ਉਸ ਤੋਂ ਬਾਅਦ ਜੇ ਜੇਕਰ ਗੱਲ ਕਰੀਏ ਤੇ ਦੇਖ ਸਕਦੇ ਹੋ ਕਿ ਲਗਾਤਾਰ ਕੰਮ ਜਿਹੜਾ ਕੀਤਾ ਜਾ ਰਿਹਾ, ਤੇ ਜਿਹੜੇ ਲੋਕ ਰੋਂਗ ਕ੍ਰੋਸ ਹੁੰਦੇ ਨੇ ਉਹਨਾਂ ਦੇ ਲਈ ਵੱਡਾ Challan ਜਿਹੜਾ ਲੈ ਕੇ Police ਇੱਥੇ ਖੜੀ ਆ। ਤਾਂ ਤੁਸੀਂ ਜੇਕਰ ਜਗਰਾਓਂ ਪੁਲ ਦੇ ਉੱਤੇ ਆਉਂਦੇ ਹੋ ਤੇ ਉਸ ਤੋਂ ਬਾਅਦ ਜੇਕਰ ਤੁਸੀਂ ਰੋਂਗ ਕ੍ਰੋਸ ਕਰਦੇ ਹੋ ਤੇ ਤੁਹਾਡਾ ਵੀ ਜਿਹੜਾ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਜਗਰਾਓਂ ਪੁਲ ਦੇ ਉੱਤੇ ਦੀ ਜੇਕਰ ਗੱਲ ਕਰੀਏ ਤੇ ਮੇਨ ਜਗਰਾਓਂ ਪੁਲ ਰੋਡ ਤੋਂ ਵੱਡੇ ਅਧਿਕਾਰੀਆਂ ਦੇ ਜਿਹੜਾ ਨਿਕਲਣਾ ਉਹ ਵੀ ਲਗਾਤਾਰ ਲੱਗਾ ਹੁੰਦਾ ਹੈ ਸਵੇਰ ਤੋਂ ਸ਼ਾਮ ਤੱਕ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਮੰਨਣ ਨੂੰ ਤਿਆਰ ਨਹੀਂ ਤੇ ਕਈ ਲੋਕ ਜਿਹੜੇ ਨੇ ਇਸ ਰੋਡ ਤੋਂ ਰੋਂਗ ਕ੍ਰੋਸ ਹੁੰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆਪਣੀ ਜਾਨ ਜਿਹੜੀ ਹੈ ਜੋਖਮ ਦੇ ਵਿੱਚ ਜਾ ਸਕਦੀ ਹੈ, ਵੱਡਾ ਉਹਨਾਂ ਦਾ ਹੀ ਜਿਹੜਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਜੇਕਰ ਤੁਸੀਂ ਰੋਂਗ ਆਉਂਦੇ ਹੋ ਤੇ ਤੁਹਾਡਾ ਹੀ ਵੱਡਾ ਨੁਕਸਾਨ ਹੋਊਗਾ। ਇੱਕ ਪਾਸੇ ਬੋਰਡ ਜਿਹੜਾ ਲਗਾਇਆ ਹੋਇਆ ਤਾਂ ਬੋਰਡ ਜਿਹੜਾ ਨਜ਼ਰ ਨਹੀਂ ਆਉਂਦਾ, ਕਾਰਨ ਕੀ ਹੈਗਾ ਵਾ? ਬੋਰਡ ਛੋਟਾ ਹੈ ਤੇ ਕਮੈਂਟਾਂ ਤੁਸੀਂ ਜ਼ਰੂਰ ਦੱਸਣਾ, ਪਰ ਬੋਰਡ ਨਿਗਾਹ ਨਹੀਂ ਆਉਂਦਾ ਜਾਂ ਬੋਰਡ ਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ। ਇੱਕ ਵੱਡੀ ਜਿਹੜੀ ਹੈ ਗੱਲ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਸਾਡੇ ਨਾਲ ਇੰਚਾਰਜ ਮੌਜੂਦ ਨੇ ਦੀਪਕ ਸ਼ਰਮਾ ਜੀ, ਗੱਲਬਾਤ ਕਰ ਲੈਂਦੇ ਆ। ਕਾਫੀ ਅਧਿਕਾਰੀ ਜਿਹੜੇ ਨੇ ਉਹ ਵੀ ਮੌਜੂਦ ਨੇ ਇਸ ਥਾਂ ਦੇ ਉੱਤੇ। ਜੇਕਰ ਹਰ ਰੋਜ਼ ਥਾਂ ਦੇ ਉੱਤੇ ਚਲਾਨ ਕੀਤੇ ਜਾਂਦੇ ਨੇ, ਪਰ ਰੋਜ਼ ਲੋਕ ਜਿਹੜੇ ਨੇ ਰੋਂਗ ਕ੍ਰੋਸ ਹੁੰਦੇ ਨੇ। ਸਰ, ਇੱਕ ਪਾਸੇ ਦੀ ਜੇਕਰ ਗੱਲ ਕਰੀਏ, ਭਾਰਤ ਨਗਰ ਚੌਕ ਤੋਂ ਜਿਹੜੇ ਲੋਕ ਆਉਂਦੇ ਨੇ ਜਗਰਾਓਂ ਪੁਲ ਨੂੰ ਸਿੱਧਾ ਸ਼ਾਰਟਕਟ ਸਮਝ ਕੇ ਯੂ ਟਰਨ ਲੈਂਦੇ ਨੇ, ਕਾਰਨ ਕੀ ਹੈਗਾ ਦਾ?
ਹਰ ਇੱਕ ਬੰਦਾ ਕਹਿੰਦਾ ਵੀ ਮੈਂ ਸ਼ਾਰਟ 'ਚ ਛੇਤੀ ਘਰੇ ਪਹੁੰਚਦਾ। ਸ਼ਾਰਟ ਜਿਹੜਾ ਬੰਦਾ ਅਪਲਾਈ ਕਰਦਾ ਉਹਦਾ ਨੁਕਸਾਨ ਹੀ ਹੁੰਦਾ, ਜਾਂ ਤਾਂ ਉਹਦੀ ਡੈਥ ਹੁੰਦੀ ਆ ਜਾਂ ਫਿਰ Challan ਹੁੰਦਾ। ਹੁਣ ਅਸੀਂ ਜਿਹੜੀ ਪਬਲਿਕ ਆ ਉਹਨਾਂ ਨੂੰ ਸਮਝਾਉਣ ਵਾਸਤੇ ਪਹਿਲਾਂ ਬੋਰਡ ਲਾਏ ਨੇ ਵੀ ਰੋਂਗ ਸਾਈਡ ਜਾਓਗੇ ਤੁਹਾਡਾ Challan ਹੋਊਗਾ। ਪਹਿਲਾਂ ਵੀ ਲਾਏ ਸੀ, ਹੁਣ ਵੱਡੇ ਬੋਰਡ ਕੱਲ੍ਹ ਦੁਬਾਰਾ ਫੇਰ ਲਾਵਾਂਗੇ। ਸਾਡੇ ਨਾ ਮਾਰਨਿੰਗ ਟਾਈਮ ਤੇ ਸ਼ਾਮ ਦਾ ਜਦੋਂ ਟਾਈਮ ਹੁੰਦਾ ਨਾ, ਲੋਕਾਂ ਦੇ ਕੰਮ ਕਰਦਾ ਜਾਣਾ, ਕੰਮ ਕਰਦੇ ਆ, ਸ਼ਾਮ ਨੂੰ ਘਰੇ ਆਉਣਾ, ਅਸੀਂ ਫਿਰ ਉਦੋਂ ਲਾਈਟਾਂ ਬੰਦ ਕਰ ਦਿੰਦੇ ਚੌਂਕਾਂ ਦੀਆਂ, ਬਈ ਲੋਕਾਂ ਨੂੰ ਪ੍ਰੋਬਲਮ ਨਾ ਕੋਈ ਆਵੇ।
ਜੀ
ਜਦੋਂ ਮੁਲਾਜ਼ਮ ਚੌਂਕ 'ਚ ਖੜ੍ਹ ਜਾਂਦੇ ਨੇ, ਲਾਈਟਾਂ ਬੰਦ ਕਰਕੇ ਖੁਦ ਇਸ਼ਾਰੇ ਕਰਦੇ ਨੇ, ਫਿਰ ਜਿਹੜੇ ਲੋਕ ਹੁੰਦੇ ਨੇ ਇਹ ਉਹਦਾ ਥੋੜ੍ਹਾ ਮਿਸਯੂਜ ਉਠਾ ਲੈਂਦੇ ਨੇ ਵੀ ਮੁਲਾਜ਼ਮ ਤਾਂ ਗੱਭੇ ਖੜ੍ਹਾ ਇਸ਼ਾਰੇ ਕਰ ਰਿਹਾ, ਇਹ ਰੋਂਗ ਸਾਈਡ ਆ ਜਾਂਦੇ ਨੇ।
ਜੀ ਜੀ ਜੀ
ਅਸੀਂ ਫਿਰ ਸ਼ਾਮ ਨੂੰ ਕੀ ਕਰਦੇ ਹਾਂ, ਪੀ ਸੀ ਆਰ ਦੀ ਹੈਲਪ ਲੈ ਲੈਂਦੇ ਹਾਂ।
ਹੂੰ
ਪੀ ਸੀ ਆਰ ਦੇ ਮੁਲਾਜ਼ਮ ਆ ਜਾਂਦੇ ਨੇ, ਅਸੀਂ ਆਪ ਆ ਕੇ ਚੌਂਕ 'ਤੇ ਖੜ੍ਹਦੇ ਹਾਂ, ਫਿਰ ਅਸੀਂ ਰੋਂਗ ਜਿੰਨੇ ਰੋਂਗ ਸਾਈਡਾਂ ਦੇ ਉਹਨਾਂ ਦੇ ਸਾਰਿਆਂ ਦੇ Challan ਕਰਦੇ ਹਾਂ।
ਹੂੰ ਬਿਲਕੁਲ ਸਰ, ਇੱਕ ਪਾਸੇ ਉਹ ਜਿਹੜਾ ਬੋਰਡ ਉੱਥੇ ਛੋਟਾ ਜਿਹਾ ਲੱਗਾ ਹੋਇਆ, ਤੁਸੀਂ ਮੇਰੇ ਨਾਲ ਚੱਲੋਗੇ ਉੱਥੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਕਿਉਂਕਿ ਲੋਕ ਖੁਦ ਅਵੇਅਰ ਨਹੀਂ ਹੈਗੇ ਜਾਂ ਲੋਕ ਨਜ਼ਰ ਅੰਦਾਜ਼ ਕਰਦੇ ਨੇ ਉਸ ਬੋਰਡ ਨੂੰ, ਕਿਉਂਕਿ ਟ੍ਰੈਫਿਕ ਦਾ ਜਿਹੜਾ ਇਹ ਬੈਰੀਕੇਡ ਲੱਗਾ ਹੋਇਆ, ਇਸ ਬੈਰੀਕੇਡ ਦੇ ਉੱਤੇ ਇੱਕ ਛੋਟਾ ਬੋਰਡ ਜਿਹੜਾ ਲਗਾਇਆ ਹੋਇਆ ਵਾ, ਪਰ ਛੋਟੇ ਬੋਰਡ ਨੂੰ ਲੋਕ ਨਜ਼ਰ ਅੰਦਾਜ਼ ਕਰਦੇ ਨੇ ਜਾਂ ਬੋਰਡ ਨੂੰ ਇਗਨੋਰ ਕਰਦੇ ਨੇ, ਜਾਂ ਬੋਰਡ ਨੂੰ ਦੇਖਣ ਤੋਂ ਬਾਅਦ ਵੀ ਇਹ ਲੋਕ ਜਿਹੜਾ ਸਿੱਧੇ ਤੌਰ ਤੇ ਰੂਲ ਜਿਹੜੇ ਤੋੜਦੇ ਹੋਏ ਨਜ਼ਰ ਆਉਂਦੇ ਨੇ।
ਆ ਤੁਸੀਂ ਪਹਿਲਾਂ ਬੋਰਡ ਪੜ੍ਹੋ, ਇਹਦੇ ਵਿੱਚ ਪੰਜਾਬੀ, ਇੰਗਲਿਸ਼ ਤੇ ਹਿੰਦੀ ਦੇ ਵਿੱਚ ਲਿਖਿਆ ਹੋਇਆ। ਕੀ ਲਿਖਿਆ?
Wrong side no entry, ਇੱਧਰ ਜਾਣਾ ਮਨਾ ਵਾ।
No entry, ਮਨਾ ਹੈ। ਇਹ ਹੁਣ ਹਰ ਇੱਕ ਬੱਚਾ ਪੜ੍ਹਿਆ ਲਿਖਿਆ, ਜਦੋਂ ਪੜ੍ਹਿਆ ਲਿਖਿਆ ਬੱਚਾ ਗਲਤੀ ਕਰਦਾ, ਇਟ ਮੀਨ ਉਹ
ਆਹ ਦੇਖੋ ਤੁਹਾਡੇ ਸਾਹਮਣੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਾਂ ਦੇਖ ਸਕਦੇ ਹੋ ਕਿ ਨੰਬਰ ਪਲੇਟ ਜਿਹੜੀ ਹੈ ਨਹੀਂ ਲੱਗੀ ਹੋਈ ਤੇ Police ਵੀ ਜਿਹੜੀ ਹੈ ਮੌਕੇ ਤੇ ਖੜੀ ਹੋਈ ਹੈ, ਗੱਲਬਾਤ ਵੀ ਕਰ ਲੈਂਦੇ ਆ।
ਰਸਤਾ ਕਲੀਅਰ ਹੈ।
ਹਾਂਜੀ,
ਤੁਸੀਂ ਰੋਂਗ ਚੱਲੇ ਸੀਗੇ, ਕਾਰਨ ਕੀ ਹੈਗਾ?
ਦਿਖਦਾ ਨਹੀਂ ਪਿਆ ਜਾਂ ਦਿਖਿਆ ਦੇਖਿਆ ਨਹੀਂ ਪੁਲਿਸ ਖੜੀ ਹੈ?
ਨਹੀਂ ਸਰ, ਮੈਂ ਪੁਲ ਦੇ ਉੱਪਰ ਇੱਧਰ ਉੱਪਰ ਤੇ ਹੀ ਜਾਣਾ ਹੈ।
ਤੇ ਇਹ ਰੋਂਗ ਜੇ ਜਾਓਗੇ ਤੇ ਨੁਕਸਾਨ ਨਹੀਂ ਹੋ ਸਕਦਾ ਤੁਹਾਡਾ?
ਚਲੋ ਸੌਰੀ, ਗਲਤੀ ਹੋ ਗਈ।
ਉੱਦਾਂ ਪੁਲਿਸ ਖੜੀ ਹੈ, ਦੇਖੀ ਨਹੀਂ ਪੁਲਿਸ ਖੜੀ ਹੋਈ ਸਾਹਮਣੇ?
ਪੁਲਿਸ ਤਾਂ ਖੜ੍ਹੀ ਹੈ ਜੀ, ਦੇਖ ਰਹੀ।
ਅੱਛਾ, ਇਹ ਬੋਰਡ ਨਜ਼ਰ ਆ ਰਿਹਾ ਵਾ ਜਿਹੜਾ ਇੱਥੇ ਲੱਗਿਆ ਹੋਇਆ ਹੈ,
ਉਹ ਦੇਖਿਆ ਨਹੀਂ ਸਰ, ਸੌਰੀ, ਧਿਆਨ ਨਹੀਂ ਕੀਤਾ।
ਨਹੀਂ ਦੇਖਿਆ? ਸਰ, ਕੀ ਕੀਤਾ ਜਾ ਸਕਦਾ ਹੈ? ਇਹ ਜਿਹੜੇ ਲੋਕ ਨੇ ਸਿੱਧੇ ਤੌਰ ਤੇ ਆਏ, ਤੁਸੀਂ ਖੁਦ ਵੀ ਖੜੇ ਹੋ, ਉਸ ਤੋਂ ਬਾਅਦ ਵੀ।
Sorry sir.
ਇਹਨਾਂ ਦੇ ਕਾਗਜ਼ ਪੱਤਰ ਚੈੱਕ ਕਰਾਂਗੇ, ਇਹਦਾ ਚਲਾਨ ਕਰਾਂਗੇ ਹੁਣ।
ਬਿਲਕੁਲ ਸਰ, ਜਿਹੜੇ ਲੋਕ ਭਾਰਤ ਨਗਰ ਚੌਕ ਤੋਂ ਆਉਂਦੇ ਨੇ, ਉਹ ਲੋਕ ਸਿੱਧੇ ਤੌਰ ਤੇ ਇੱਕ ਪਾਸੇ ਪੁਲਿਸ ਵੀ ਖੜੀ ਹੁੰਦੀ ਹੈ, ਉਸ ਤੋਂ ਬਾਅਦ ਵੀ ਕ੍ਰੋਸ ਕਰਦੇ ਨਜ਼ਰ ਆਉਂਦੇ ਨੇ। ਮਤਲਬ ਪੁਲਿਸ ਦਾ ਡਰ ਹੈ ਨਹੀਂ ਜਾਂ ਟ੍ਰੈਫਿਕ ਰੂਲਸ ਜਿਹੜੇ ਤੋੜਨ ਦੀ ਆਦਤ ਪਈ ਹੋਈ ਹੈ?
ਜਿਹੜਾ ਦੇਖੋ ਨਾ, ਐਕਚੁਅਲੀ ਜਿਹੜੀ ਭਾਰਤ ਨਗਰ ਚੌਂਕ ਤੋਂ ਜਗਰਾਓਂ ਪੁਲ ਨੂੰ ਟ੍ਰੈਫਿਕ ਆ ਰਹੀ ਹੈ, ਜਿਨ੍ਹਾਂ ਨੇ ਜਲੰਧਰ ਬਾਈਪਾਸ ਜਾਣਾ ਉਹ ਤਾਂ ਹੈਗਾ ਠੀਕ, ਬਟ ਜਿਨ੍ਹਾਂ ਨੂੰ ਨੀਚੇ ਦੀ ਸ਼ਾਰਟ ਮਤਲਬ ਜਾਣਾ ਚਾਹੁੰਦੇ ਨੇ, ਉਹ ਚਾਹੁੰਦੇ ਨੇ ਅਸੀਂ ਸ਼ਾਰਟ 'ਚ ਚਲੇ ਜਾਈਏ।
ਜੀ
ਪਹਿਲਾਂ ਥੋੜ੍ਹਾ ਜਿਹਾ ਪ੍ਰੋਬਲਮ ਸੀ, ਜਦੋਂ ਮਾਨਯੋਗ ਸੀਪੀ ਸਾਹਿਬ ਨੇ ਨਾ ਪੀਸੀਆਰ ਨਾਲ ਅਟੈਚ ਕਰਤਾ, ਹੁਣ ਕੋਈ ਪ੍ਰੋਬਲਮ ਨਹੀਂ। ਮੁਲਾਜ਼ਮ ਸਾਡੇ ਕੋਲ ਕਾਫੀ ਨਾ, ਅਸੀਂ ਖੜਦੇ ਹਾਂ, ਬਟ ਡੇਲੀ ਸਾਡੇ ਰੌ ਜਿਹੜੇ ਰੋਂਗ ਸਾਈਡ ਆਉਂਦੇ ਨੇ ਉਹਨਾਂ ਦੇ ਚਲਾਨ ਅਸੀਂ ਇੱਥੇ ਕਰਦੇ ਹਾਂ ਜਗਰਾਓਂ ਪੁਲ 'ਤੇ। ਕਿਉਂ? ਜਿਹੜੇ ਬੰਦੇ ਪੜ੍ਹੇ ਲਿਖੇ ਜਾਣ ਕੇ ਇਗਨੋਰ ਕਰਦੇ ਨੇ। ਸਾਡਾ ਮਕਸਦ ਨਹੀਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ।
ਜੀ
ਇਹ ਜਾਣ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਬੱਚਾ ਜਾਂ ਕੋਈ ਲੇਡੀਜ਼, ਕੋਈ ਹੋਰ ਮੈਂਬਰ ਘਰ ਦਾ ਵੀ ਵਹੀਕਲ ਲੈ ਕੇ ਆਂਦਾ, ਉਹ ਸ਼ਾਰਟਕਟ ਦੇ ਚੱਕਰ 'ਚ ਉਧਰੋਂ ਗੱਡੀ ਤੇਜ਼ ਆਂਦੀ ਆ, ਐਕਸੀਡੈਂਟ ਹੋ ਜਾਂਦਾ, ਉਹਦੇ ਵਿੱਚ ਬੱਚੇ ਦੀ ਜਾਨ ਜਾ ਸਕਦੀ ਆ।
ਜੀ
ਜੇ ਅਸੀਂ ਫਿਰ ਪਹਿਲਾਂ ਤਾਂ ਜਿਹੜਾ ਹੁੰਦਾ ਉਹਨੂੰ ਵਾਰਨਿੰਗ ਦੇ ਦਿੰਦੇ ਆ ਵੀ ਚਲੋ ਬੱਚਿਆਂ ਨੂੰ ਨਹੀਂ ਪਤਾ ਸੀ।
ਜੀ।
ਜਿਹੜਾ ਸਿਆਣਾ ਉਹ ਹਟਦਾ ਨਹੀਂ, ਫਿਰ ਉਹਦੇ ਚਲਾਨ ਕਰ ਦਿੰਦੇ ਆ। ਜਾਂ ਨਹੀਂ ਸੁਧਰਦੇ ਫਿਰ ਜਿਹੜੇ ਪਤਾ ਲੱਗ ਗਿਆ ਸਾਨੂੰ, ਇਹਦੇ ਪਹਿਲਾਂ ਵੀ ਦੋ ਚਲਾਨ ਕਰਤੇ, ਨਹੀਂ ਸੁਧਰਾ, ਉਹਦਾ ਫਿਰ ਮੋਟਰ ਐਕਟ ਵਹੀਕਲ ਨਾ ਇੰਪਾਊਂਡ ਕਰ ਦਿੰਦੇ ਆ ਉਹਦਾ ਵਹੀਕਲ ਦੋ ਸੌ ਸੱਤ ਦੇ ਵਿੱਚ।
ਬਿਲਕੁਲ ਸਰ, ਇੱਕ ਪਾਸੇ ਲੱਗਦਾ ਕਿ ਪੁਲਿਸ ਵੀ ਅਵੇਅਰ ਕਰਦੀ ਰਹਿੰਦੀ ਹੈ ਹਮੇਸ਼ਾ ਹੀ, ਤੇ ਲੋਕ ਅਵੇਅਰ ਹੋਣਾ ਨਹੀਂ ਚਾਹੁੰਦੇ ਕਿ ਹੁੰਦੇ ਨਹੀਂ ਹੈਗੇ ਜਾਂ ਦੇਖਦੇ ਨਹੀਂ ਵੀ ਅਵੇਅਰ ਹੋਣਾ ਜ਼ਰੂਰੀ ਹੈ, ਜਾਂ ਉਹਨਾਂ ਨੂੰ ਆਪਣੀ ਜਾਨ ਪਿਆਰੀ ਨਹੀਂ ਹੈਗੀ।
ਦੇਖੋ, ਜਿਹੜਾ ਪੁਲਿਸ ਦਾ ਕੰਮ ਆ ਹਰ ਇੱਕ ਹਰ ਇੱਕ ਪਬਲਿਕ ਨੂੰ ਬਰੀਫ ਕਰਨਾ ਅਖਬਾਰਾਂ ਦੇ ਥਰੂ, ਤੁਹਾਡੇ ਚੈਨਲ ਦੇ ਥਰੂ। ਹੁਣ ਜਿਹੜਾ ਕਹਿੰਦਾ ਨਹੀਂ ਮੈਂ ਸੁਧਰਨਾ ਹੀ ਨਹੀਂ, ਉਹਦਾ ਤੁਸੀਂ ਕੀ ਕਰੋਗੇ ਦੱਸੋ?
ਜੀ।
ਉਹਦਾ ਫਿਰ ਚਲਾਨ ਹੀ ਹੋਏਗਾ ਨਾ। ਹੁਣ ਬੋਰਡ ਲਗਾਤਾ, ਮੁਲਾਜ਼ਮ ਖੜਾ, ਜੇ ਉਹ ਬੋਰਡ ਪੜ੍ਹਨ ਤੋਂ ਬਾਵਜੂਦ ਵੀ, ਮੁਲਾਜ਼ਮ ਤੋਂ ਡਰ ਤੋਂ ਬਾਵਜੂਦ ਖੜਾ, ਇਟ ਮੀਨ ਫਿਰ ਉਹ ਗਲਤ ਕਰ ਰਿਹਾ, ਉਹਦਾ ਚਲਾਨ ਕਰਾਂਗੇ ਜੀ।
ਪਰ ਸਰ, ਕਿਤੇ ਕਿਤੇ ਮੰਨਦੇ ਹੋ ਵੀ ਜੇਕਰ ਇਹ ਬੋਰਡ ਛੋਟਾ ਲੱਗਾ ਹੋਇਆ ਤੇ ਛੋਟੇ ਹੋਣ ਦੇ ਨਾਲ ਲੋਕਾਂ ਨੂੰ ਨਿਗਾਹ ਨਹੀਂ ਪੈਂਦੀ ਜਾਂ ਲੋਕ ਸਿੱਧਾ ਇੱਥੋਂ ਆ ਕੇ ਸਿੱਧਾ ਯੂ ਟਰਨ ਲੈਂਦੇ ਨੇ, ਜੇਕਰ ਸਾਹਮਣੇ ਪਾਸੇ ਕੋਈ ਬੋਰਡ ਲੱਗਾ ਹੋਵੇ ਤੇ ਲੱਗਦਾ ਵੀ ਲੋਕਾਂ ਨੂੰ ਨਿਗਾਹ ਪਊਗੀ ਤੇ ਲੋਕਾਂ ਦੇ ਦਿਮਾਗ ਦੇ ਵਿੱਚ ਫਰਕ ਪਊਗਾ, ਉਸ ਤੋਂ ਬਾਅਦ ਲੋਕ ਨਹੀਂ ਆਣਗੇ ਇੱਥੋਂ?
ਤੁਸੀਂ ਪਹਿਲਾਂ ਇਹ ਦੱਸੋ ਵੀ ਇੱਧਰ ਕੋਈ ਨਿਸ਼ਾਨ ਐਰੋ ਦਾ ਲੱਗਿਆ ਹੋਇਆ ਜਾਣ ਵਾਸਤੇ?
ਹੂੰ
ਇੱਧਰ ਨੋ ਲਿਖਿਆ ਨਾ, ਨੋ ਬੰਨੇ ਬੜਾ ਲਿਖਿਆ, ਦੇਖੋ ਕੀ ਲਿਖਿਆ ਹੋਇਆ, No entry.
ਜੀ, ਰੋਂਗ ਸਾਈਡ ਨੋ ਐਂਟਰੀ।
ਜਦੋਂ ਨੋ ਐਂਟਰੀ ਦਾ ਇਹਨਾਂ ਨੂੰ ਬੋਰਡ ਨਹੀਂ ਦਿਖ ਰਿਹਾ, ਬੈਰੀਕੇਡਿੰਗ ਲੱਗੀ ਹੋਈ ਹੈ ਪ੍ਰੋਪਰ, ਇਹਦੇ ਪਿੱਛੇ ਨਿਗਾਹ ਮਾਰੋ ਆ, ਪ੍ਰੋਪਰ ਇਹਨੇ ਬੈਰੀਕੇਡਿੰਗ ਕਾਹਦੇ ਵਾਸਤੇ ਕੀਤੀ ਹੋਈ ਆ?
ਹਾਂ
ਨਹੀਂ ਤਾਂ ਸਾਨੂੰ ਬੈਰੀਕੇਡ ਕਰਨ ਦੀ ਲੋੜ ਹੀ ਨਹੀਂ ਸੀ, ਇਹ ਉੱਥੇ ਯੂ ਟਰਨ ਲੈ ਲੈਂਦੇ।
ਜੀ।
ਫਿਰ ਬਕਾਇਦਾ ਬੋਰਡ ਲਾਇਆ, ਬੋਰਡ ਲੱਗਣ ਦੇ ਬਾਅਦ ਵੀ ਨਹੀਂ ਸੁਧਰਦੇ, ਫਿਰ ਤੁਸੀਂ ਦੱਸੋ ਪੁਲਿਸ ਇਹਨਾਂ ਦਾ ਕੀ ਕਰੇਗੀ? ਇਹਨਾਂ ਦਾ ਚਲਾਨ ਹੀ ਕਰੇਗੀ ਨਾ।
ਹੂੰ
ਇਸ ਕਰਕੇ ਅਸੀਂ ਸਵੇਰੇ ਤੇ ਸ਼ਾਮ ਨੂੰ ਜਦੋਂ ਟ੍ਰੈਫਿਕ ਜ਼ਿਆਦਾ ਹੁੰਦੀ ਆ, ਪੀਸੀਆਰ ਦੀ ਹੈਲਪ ਲਈਦੀ ਆ, ਅਸੀਂ ਖੁਦ ਖੜ੍ਹ ਜਾਂਦੇ ਹਾਂ, ਸਾਡੇ ਮੁਲਾਜ਼ਮ ਹੁੰਦੇ ਨੇ।
ਜੀ।
ਅਸੀਂ ਪ੍ਰੋਪਰ ਇਹਨਾਂ ਨੂੰ ਬਰੀਫ ਕਰੀਦਾ, ਪਬਲਿਕ ਨੂੰ ਵੀ, ਬਈ ਚਲੋ ਕੋਈ ਨਹੀਂ, ਬੱਚੇ ਨੂੰ ਨਹੀਂ ਪਤਾ ਉਹਨੂੰ ਮਾਫ ਕਰ ਦਈਦਾ, ਜਿਹੜਾ ਹੁੰਦਾ ਥੋੜ੍ਹਾ ਜਿਹਾ ਉਹਦੇ ਚਲਾਨ ਕਰ ਦਿੰਦੇ ਅਸੀਂ।
ਸਰ, ਕੀ ਲੱਗਦਾ ਵੀ ਇੱਥੇ ਵੱਡੇ ਬੋਰਡ ਲਗਾਏ ਜਾਣਗੇ ਜਿਸ ਤਰੀਕੇ ਲੋਕਾਂ ਨੂੰ ਪਤਾ ਲੱਗ ਸਕੇ?
ਬਿਲਕੁਲ ਬੋਰਡ ਲਾ ਦਿੰਦੇ ਹਾਂ ਅਸੀਂ, ਪਹਿਲਾਂ ਵੀ ਲਾਏ ਸੀ, ਬਾਰਿਸ਼ ਕਰਕੇ ਖਰਾਬ ਹੋ ਗਏ, ਦੁਬਾਰਾ ਕੱਲ੍ਹ ਜਾਂ ਪਰਸੋਂ ਨੂੰ ਅਸੀਂ ਫਿਰ ਬਣਾ ਕੇ ਵੱਡੇ ਲਾ ਦਿੰਦੇ ਹਾਂ।
ਤੇ ਜਿਹੜੇ ਲੋਕ ਹੁਣ ਰੋਂਗ ਕ੍ਰਾਸ ਕਰਨਗੇ ਉਹਨਾਂ ਦੇ ਵਾਸਤੇ ਸਖਤ ਨਿਰਦੇਸ਼ ਕੀ ਹੈਗੇ ਪੁਲਿਸ ਵੱਲੋਂ, ਸਖਤ ਹਦਾਇਤਾਂ? ਕਿਉਂਕਿ ਇੱਕ ਪਾਸੇ ਜ਼ਿੰਮੇਵਾਰ ਪੁਲਿਸ ਹੈ, ਬੜੇ ਕਾਬਲੇ ਤਾਰੀਫ Ludhiana ਪੁਲਿਸ ਹੈ, ਤੇ ਉਹਨਾਂ ਦੇ ਲਈ ਜਿਹੜੇ ਲੋਕ ਗਲਤ ਨੇ ਉਹਨਾਂ ਦੇ ਵਾਸਤੇ ਕੀ ਕਹਿਣਾ?
ਦੇਖੋ, ਜਿਹੜੀ ਮਸ਼ੀਨ ਆ ਨਾ, ਹੁਣ ਚਲਾਨ ਜਦੋਂ ਅਸੀਂ ਕਰਦੇ ਹਾਂ, ਪਹਿਲਾ ਚਲਾਨ ਆਉਂਦਾ ਪੰਜ ਸੌ ਰੁਪਏ ਦਾ,
ਹੂੰ ਹੂੰ
ਕਿਉਂ ਉਹਨੇ ਪਹਿਲੀ ਗਲਤੀ ਕੀਤੀ ਹੋਈ ਆ, ਅਗਲੀ ਵਾਰੀ ਉਹਦਾ ਰੇਟ ਡਬਲ ਹੋ ਜਾਂਦਾ।
ਜੀ
ਸਾਨੂੰ ਨਹੀਂ ਪਤਾ ਵੀ ਪਹਿਲਾਂ ਵੀ ਇਹਨੇ ਗਲਤੀ ਕੀਤੀ, ਉਸ ਤੋਂ ਬਾਅਦ ਡਬਲ ਫੇਰ ਹੋ ਜਾਂਦਾ। ਇਟ ਮੀਨ ਪੰਜ ਸੌ ਦਾ ਹਜ਼ਾਰ, ਹਜ਼ਾਰ ਤੋਂ ਦੋ ਹਜ਼ਾਰ। ਹੁਣ ਜਿਹਦਾ ਦੋ ਹਜ਼ਾਰ ਹੋ ਗਿਆ, ਤਿੰਨ ਚਲਾਨ ਹੋ ਗਿਆ, ਤਾਂ ਲਾਇਸੈਂਸ ਕੈਂਸਲ ਹੋ ਜਾਣਾ। ਜਦੋਂ ਲਾਇਸੈਂਸ ਕੈਂਸਲ ਨਹੀਂ ਹੋਏਗਾ, ਬਿਨਾਂ ਲਾਇਸੈਂਸ ਤੋਂ ਚਲਾਏਗਾ, ਦਸ ਹਜ਼ਾਰ ਰੁਪਏ ਫਾਈਨ ਆ। ਸਖਤਾਈ ਤੁਹਾਡੇ ਸਾਹਮਣੇ ਦੇਖੋ, ਸਵੇਰ ਤੋਂ ਸ਼ਾਮ ਤੱਕ ਨਾਕੇ ਲੱਗਦੇ ਨੇ, ਠੀਕ ਹੈ ਨਾ।
ਜੀ
ਹੁਣ ਮੋਟਰ ਜਿਹੜਾ ਮੋਟਰ ਐਕਟ ਵਹੀਕਲ ਆ ਨਾ, ਉਹਦੇ ਵਿੱਚ ਜਿਹੜਾ ਲਾਇਸੈਂਸ ਤੋਂ ਬਿਨਾਂ ਤੁਸੀਂ ਗੱਡੀ ਚਲਾ ਹੀ ਨਹੀਂ ਸਕਦੇ।
ਜੀ
ਬੰਦਾ ਕਿੰਨੀਆਂ ਗਲਤੀਆਂ ਕਰ ਲੂਗਾ? ਜਿਹੜੇ ਜਾਣ ਵਾਲੇ ਸਾਰੇ ਬੰਦੇ ਤਾਂ ਹੈ ਨਹੀਂ ਇੱਧਰ ਨੂੰ, ਉਹ ਜਿਹੜੇ ਪੰਜ ਦਸ ਪਰਸੈਂਟ ਹੁੰਦੇ ਨੇ, ਉਹਨਾਂ ਦੇ ਜਦੋਂ ਚਲਾਨ ਹੀ ਇੰਨੇ ਹੋ ਗਏ, ਆਪਣੇ ਆਪ ਸੁਧਰ ਜਾਣਗੇ।
ਜੀ
ਬਾਕੀ ਅੱਗੇ ਤੋਂ ਥੋੜ੍ਹੀ ਸਖਤਾਈ ਅਸੀਂ ਹੋਰ ਰੱਖਾਂਗੇ।
ਹੂੰ ਇਸ ਥਾਂ ਦੇ ਉੱਤੇ ਸਖਤਾਈ ਪੂਰੀ ਹੋਊਗੀ।
Thank Thank you. ਹਾਂਜੀ ਸਰ, ਸਖਤਾਈ ਹੋਊਗੀ। Thank you.
ਬਿਲਕੁਲ। ਸੋ ਦੱਸਦੇ ਕਾਫੀ ਵਧੀਆ ਤਰੀਕੇ ਨਾਲ ਤੇ ਉਸ ਤੋਂ ਬਾਅਦ ਸਖਤ ਤਰੀਕੇ ਦੇ ਨਾਲ ਵੱਡਾ ਮੈਸੇਜ ਦਿੱਤਾ ਹੈ ਤੇ ਨਿਰਦੇਸ਼ ਵੀ ਦਿੱਤੇ ਨੇ। Ludhiana ਦੇ ਵਿੱਚ ਜਿਹੜੇ ਟ੍ਰੈਫਿਕ ਇੰਚਾਰਜ ਨੇ ਦੀਪਕ ਸ਼ਰਮਾ ਜੀ, ਉਹਨਾਂ ਵੱਲੋਂ ਸਿੱਧੇ ਤੌਰ ਤੇ ਨਿਰਦੇਸ਼ ਦਿੱਤੇ ਗਏ ਨੇ ਕਿ ਜੇਕਰ ਤੁਸੀਂ ਰੋਂਗ ਜਾਂਦੇ ਹੋ ਤੇ ਤੁਹਾਡਾ ਵੀ ਵੱਡਾ ਚਲਾਨ ਹੋਊਗਾ ਤੇ ਵੱਡਾ ਨੁਕਸਾਨ ਹੋਊਗਾ, ਕਿਉਂਕਿ ਇਹ ਮੇਨ ਰੋਡ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਜਿਹੜੀਆਂ ਭਾਰਤ ਨਗਰ ਚੌਕ ਦੁਰਗਾ ਮਾਤਾ ਮੰਦਿਰ ਤੋਂ ਆਉਣ ਵਾਲੀ ਜਿਹੜੀ ਚੌਕ ਹੈ, ਇਸ ਚੌਕ ਤੋਂ ਜਿਹੜੇ ਇਹ ਜਿਹੜੀ ਸੜਕ ਹੈ, ਇਸ ਸੜਕ ਤੋਂ ਆਉਣ ਵਾਲੇ ਜਿਹੜੇ ਲੋਕ ਨੇ, ਤੁਹਾਨੂੰ ਮੈਂ ਘੁੰਮ ਕੇ ਦਿਖਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ ਪਾਸੇ ਇਹ ਬੋਰਡ ਲੱਗਾ ਹੋਇਆ ਤੇ ਉਸ ਤੋਂ ਬਾਅਦ ਵੱਡੇ ਬੋਰਡ ਜਿਹੜੇ ਨੇ ਉਹ ਵੀ ਪਿੱਛੇ ਲਗਾਏ ਜਾਣਗੇ। ਪਰ ਦੱਸ ਦਈਏ ਕਿ ਇਹ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਇਸ ਜਗ੍ਹਾ ਤੋਂ ਇਸ ਤਰੀਕੇ ਰੋਂਗ ਆਉਣ ਵਾਲੇ ਜਿਹੜੇ ਲੋਕ ਨੇ, ਤੁਹਾਨੂੰ ਦੱਸਣ ਦੀ ਜਿਹੜੀ ਹੈ ਕੋਸ਼ਿਸ਼ ਕਰ ਰਹੇ ਹਾਂ ਤੇ ਤੁਸੀਂ ਖੁਦ ਅਵੇਅਰ ਹੋ ਕਿ ਇਸ ਤਰੀਕੇ ਰੋਂਗ ਆਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਲਈ ਵੱਡਾ ਜਿਹੜਾ ਉਹਨਾਂ ਦਾ ਨੁਕਸਾਨ ਹੋ ਸਕਦਾ ਹੈ, ਵੱਡਾ ਚਲਾਨ ਹੋ ਸਕਦਾ ਹੈ ਤੇ ਤੁਹਾਡਾ ਵਹੀਕਲ ਜਿਹੜਾ ਵਾ ਉਹ ਵੀ ਜਿਹੜਾ ਬੌਂਡ ਹੋ ਸਕਦਾ ਹੈ। ਸੋ ਕਿਤੇ ਨਾ ਕਿਤੇ ਜੇਕਰ ਤੁਸੀਂ ਇਸ ਰੋਡ ਦੇ ਉੱਤੇ ਆਉਂਦੇ ਹੋ ਤੇ ਬਿਲਕੁਲ ਧਿਆਨ ਨਾਲ ਆਉਣਾ ਵਾ, ਕਿਉਂਕਿ ਸੜਕਾਂ ਜਿਹੜੀਆਂ ਨੇ ਸਿੱਧੇ ਤੌਰ ਤੇ ਵਧੀਆ ਬਣੀਆਂ ਹੋਈਆਂ ਨੇ। ਸੋ ਉਸ ਤੋਂ ਬਾਅਦ ਸਿੱਧੇ ਤੌਰ ਤੇ ਟ੍ਰੈਫਿਕ ਦੀ ਜਿਹੜੀ ਜੇਕਰ ਗੱਲ ਕਰੀਏ ਤਾਂ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਪੁਲਿਸ ਜਿਹੜੀ ਹੈ ਮੁਸਤੈਦ ਬੜੀ ਰਹਿੰਦੀ ਹੈ। ਤਾਂ ਉਸ ਤੋਂ ਬਾਅਦ ਮੇਨ ਹਾਈਵੇ ਰੋਡ ਤੇ ਜੇਕਰ ਤੁਸੀਂ ਇਸ ਰੋਡ ਤੋਂ ਆਉਂਦੇ ਹੋ ਤੇ ਇਹ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਜਿਹੜੀ ਸੜਕ ਹੈ, ਜਿਸ ਸੜਕ ਤੋਂ ਤੁਸੀਂ ਸਿੱਧੇ ਤੌਰ ਤੇ ਥੱਲੇ ਜਾ ਕੇ ਉਸ ਤੋਂ ਬਾਅਦ ਯੂ ਟਰਨ ਲੈ ਕੇ ਤੁਸੀਂ ਵਾਪਸ ਆਪਣੀ ਸੜਕ ਦੇ ਉੱਤੇ ਆਪਣੀ ਰਸਤੇ ਦੇ ਵਿੱਚ ਜਾ ਸਕਦੇ ਹੋ। ਜੇਕਰ ਤੁਸੀਂ ਗਲਤ ਆਉਂਗੇ ਇਸ ਰੋਡ ਦੇ ਉੱਤੇ ਤੇ ਤੁਹਾਡਾ ਵੀ ਜਿਹੜਾ ਵੱਡਾ ਨੁਕਸਾਨ ਹੋਊਗਾ, ਵੱਡਾ ਹਾਦਸਾ ਹੋਣ ਦੇ ਨਾਲ ਤੁਹਾਡਾ ਜਿਹੜਾ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਜੇਕਰ ਤੁਸੀਂ ਜਗਰਾਓਂ ਪੁਲ ਦੇ ਉੱਤੇ ਆਉਂਦੇ ਹੋ ਤਾਂ ਬਿਲਕੁਲ ਚੌਕੰਨੇ ਤੇ ਤਿਆਰ ਰਹੋ ਵੱਡੇ ਚਲਾਨ ਵਾਸਤੇ। ਜੇਕਰ ਤੁਸੀਂ ਗਲਤ ਨਹੀਂ ਆਉਂਗੇ ਤਾਂ ਤੁਸੀਂ ਤੁਹਾਡਾ ਬਚਾਅ ਹੋ ਸਕਦਾ, ਜੇਕਰ ਤੁਸੀਂ ਗਲਤ ਆਉਂਗੇ ਤਾਂ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।